ਪਟਿਆਲਾ ਦੇ ਮਸ਼ਹੂਰ ਬੱਚਿਆਂ ਦੇ ਰਾਜਨ ਹਸਪਤਾਲ ਵਿੱਚ ਵੱਡਾ ਹੰਗਾਮਾ ਵੇਖਣ ਨੂੰ ਮਿਲਿਆ, ਜਿੱਥੇ ਇੱਕ ਪਿੰਡ ਮੂੰਡਖੇੜਾ ਦੇ ਰਹਿਣ ਵਾਲੇ ਪਰਿਵਾਰ ਦੀਆਂ ਖੁਸ਼ੀਆਂ ਮਾਤਮ 'ਚ ਬਦਲੀਆਂ। ਬੀਤੀ ਕੱਲ੍ਹ 7 ਤੋਂ 8 ਵਜੇ ਦੇ ਕਰੀਬ ਬੱਚੇ ਨੂੰ ਜਨਮ ਦੇਣ ਮਗਰੋਂ ਡਾਕਟਰਾਂ ਦੀ ਅਣਗਹਿਲੀ ਦੇ ਨਾਲ ਮਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਜਿਹੜੀਆਂ ਖੁਸ਼ੀਆਂ ਆਈਆਂ ਸੀ, ਉਹ ਇੱਕੋ ਦਮ ਮਾਤਮ ਦੇ ਵਿੱਚ ਬਦਲ ਗਈਆਂ। ਪੀੜਤ ਪਰਿਵਾਰ ਦੋਸ਼ੀ ਡਾਕਟਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਿਹਾ। ਮ੍ਰਿਤਕ ਮਹਿਲਾ ਦੀ ਪਹਿਚਾਣ ਗਗਨਦੀਪ ਕੌਰ, ਉਮਰ 30 ਸਾਲ ਵਜੋਂ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ। ਮੇਰੀ ਵਾਈਫ ਦੀ ਡੈਥ ਹੋ ਗਈ ਆ ਰਾਜਨ ਹਸਪੀਟਲ ਬੱਸ ਸਟੈਂਡ ਦੇ ਬੈਕ ਸਾਈਡ ਤੋਂ ਜੀ।
ਬਾਈ ਜੀ, ਮਸਲਾ ਕੀ ਹੈਗਾ, ਕਿਵੇਂ ਡੈਥ ਹੋਈ ਹੈਗੀ?
ਡਾਕਟਰ ਦੀ ਅਣਗਹਿਲੀ ਨਾਲ ਹੀ, ਡਾਕਟਰ ਦੀ ਅਣਗਹਿਲੀ ਨਾਲ ਹੋਈ ਹੈ ਜੀ। 7 ਕੁ ਵਜੇ ਮੇਰੀ ਡਿਲੀਵਰੀ ਹੋ ਗਈ ਸੀਗੀ ਬੱਚੇ ਦੀ ਕੱਲ੍ਹ ਹੀ 20 ਤਰੀਕ ਨੂੰ ਜੀ। ਅਤੇ ਉਸ ਤੋਂ ਬਾਅਦ ਉਹਨਾਂ ਤੋਂ ਬਲੀਡਿੰਗ ਰੁਕੀ ਨਹੀਂ ਹੈਗੀ ਜੀ, ਨਾ ਸਾਨੂੰ ਮਿਲਣ ਦਿੱਤਾ ਉਹਨਾਂ ਨੇ, 2-3 ਘੰਟੇ ਮਿਲਣ ਨਹੀਂ ਦਿੱਤਾ। ਡਿਲੀਵਰੀ ਤੋਂ ਬਾਅਦ ਖੂਨ 3-4 ਘੰਟੇ ਚੱਲਦਾ ਰਿਹਾ, ਨਾ ਸਾਨੂੰ ਬੱਚੇ ਨੂੰ ਮਿਲਣ ਦਿੱਤਾ, ਨਾ ਮਾਂ ਨੂੰ ਮਿਲਣ ਦਿੱਤਾ। ਉਸ ਤੋਂ ਬਾਅਦ ਰੈਫਰ ਕਰ ਦਿੱਤਾ ਰਜਿੰਦਰਾ ਹਸਪੀਟਲ। ਰਜਿੰਦਰਾ ਹਸਪੀਟਲ ਆਉਂਦੇ ਹੀ ਉਹਨਾਂ ਨੇ ਡੈੱਡ ਕਰਾਰ ਕਰ ਦਿੱਤਾ ਜੀ।
ਕਾਰਨ ਕੀ ਸੀਗਾ ਉਰੇ ਲੇਟ ਹੋ ਗਏ ਬਾਈ, ਕੀ ਰਜਿੰਦਰਾ ਲਿਆਉਂਦੇ ਲਿਆਉਂਦੇ ਉਹਨਾਂ ਨੇ ਦੱਸਿਆ ਨਹੀਂ?
ਉੱਥੇ ਬੱਚਾ ਤਾਂ ਨੋਰਮਲ ਹੈ ਜੀ, ਕੋਈ ਇੱਦਾਂ ਦਾ ਨਹੀਂ। ਡਾਕਟਰ ਦੀ ਅਣਗਹਿਲੀ ਨਾਲ ਖੂਨ ਬਹੁਤ ਨਿਕਲ ਗਿਆ ਜੀ, ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਹੈਗਾ ਜੀ। 3-4 ਘੰਟੇ ਡਿਲੀਵਰੀ ਚੱਲਦੀ ਰਹੀ ਹੈ ਜੀ।
ਸਿੰਘ ਆ।
ਕੀ ਲੱਗਦੇ ਕੀ
ਮੇਰੇ ਭਰਜਾਈ ਜੀ ਨੇ, ਮੇਰੇ ਭਾਬੀ ਜੀ।
ਭਾਬੀ ਜੀ ਲੱਗਦੇ।
ਕੀ ਹੋਇਆ ਬਾਈ ਉੱਥੇ?
ਮਸਲਾ ਇਹ ਹੋਇਆ ਕਿ ਡਾਕਟਰ ਨੇ ਸਾਨੂੰ ਪਹਿਲਾਂ ਤਾਂ ਬਹੁਤ ਜ਼ਿਆਦਾ ਗੁੰਮਰਾਹ ਕਰਿਆ, ਉਹਨਾਂ ਨੇ ਬਹੁਤ ਜ਼ਿਆਦਾ ਅਣਗਹਿਲੀਆਂ ਕਰੀਆਂ, ਆਪਣੀ ਰਿਸਪੌਂਸਿਬਿਲਟੀ ਜਮਾਂ ਹੀ ਨਹੀਂ ਸਮਝੀ ਹੈਗੀ। ਉਹਦੇ ਮੁਤਾਬਕ ਉਹਨਾਂ ਨੇ ਜਮਾਂ ਹੀ ਨਹੀਂ ਉਹਨੂੰ ਸਾਨੂੰ ਇੰਨਾ ਗੁੰਮਰਾਹ ਕਰਿਆ ਗਿਆ ਜੀ, ਉਹਦੀ 3 ਘੰਟੇ ਬਲੀਡਿੰਗ ਹੁੰਦੀ ਹੀ ਰਹੀ, ਜਦ ਕਿ ਸਮੇਂ ਤੋਂ ਪਹਿਲਾਂ ਉਹਦੀ ਡਿਲੀਵਰੀ ਕਰ ਦਿੱਤੀ ਗਈ ਬੱਚੇ ਦੀ, ਬੇਬੀ ਦੀ। ਉਸ ਤੋਂ ਬਾਅਦ ਸਾਨੂੰ ਗੁੰਮਰਾਹ ਕਰਨ ਤੋਂ ਬਾਅਦ ਵੀ ਸਾਨੂੰ ਦੱਸਿਆ ਨਹੀਂ ਗਿਆ ਜੀ, ਸਾਨੂੰ ਕੋਈ ਉਹ ਨਹੀਂ ਇਤਲਾਹ ਨਹੀਂ ਕਰਿਆ। 2 ਘੰਟੇ ਬਾਅਦ ਸਾਨੂੰ ਬੇਬੀ ਦਿੱਤਾ ਉਹਦੇ ਕਹਿਣ ਦੇ ਮੁਤਾਬਕ। ਅਸੀਂ ਬਹੁਤ ਜ਼ੋਰ ਪਾਇਆ ਜੀ ਉਸ ਗੱਲ ਨੂੰ, ਤਾਂ ਉਸ ਤੋਂ ਬਾਅਦ ਵੀ ਸਾਨੂੰ ਸਾਡੀ ਕੋਈ ਸੁਣਵਾਈ ਵੀ ਨਹੀਂ ਤੀ ਹੋ ਰਹੀ। ਜਦ ਕਿ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਖੁਦ ਆਪ ਕਿਹਾ ਵੀ ਅਸੀਂ ਨੇ ਤਾਂ ਜ਼ੋਰ ਲਾ ਲਿਆ, ਹੁਣ ਅਸੀਂ ਕੀ ਕਰ ਸਕਦੇ ਹਾਂ, ਅਸੀਂ ਹੁਣ ਰਜਿੰਦਰਾ ਰੈਫਰ ਕਰੀਏ ਜਾਂ ਡਾਕਟਰ ਬੁਲਾਈਏ। ਅਸੀਂ ਨੇ ਕਿਹਾ ਵੀ ਨਾਲ ਮੈਂ ਸੀ, ਮੇਰਾ ਬ੍ਰਦਰ ਸੀ, ਮੇਰੀ ਮੰਮੀ ਵੀ ਸੀ ਤੇ ਇੱਕ ਸਾਡੀ ਸਿਸਟਰ ਹੋਰ ਵੀ ਸੀ ਨਾਲ।
ਠੀਕ ਹੈ ਬਾਈ, ਫੇਰ ਕੀ ਬਣਿਆ ਬਾਈ?
ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ ਨਾ। ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ, ਸਾਨੂੰ ਐਂਬੂਲੈਂਸ ਤੱਕ ਵੀ ਨਹੀਂ ਦਿੱਤੀ ਹੈਗੀ, ਤਾਂ ਉਹਨਾਂ ਨੇ ਥਰਡ ਪਾਰਟੀ ਐਂਬੂਲੈਂਸ ਮੰਗਵਾ ਕੇ ਅਸੀਂ ਨੇ ਉੱਥੋਂ ਰੈਫਰ ਕਰਿਆ ਰਜਿੰਦਰਾ ਦੇ ਵਿੱਚ। ਰਜਿੰਦਰਾ ਦੇ ਵਿੱਚ ਵੀ ਉਹਨਾਂ ਨੇ ਐਵੇਂ ਕਹਿ ਕੇ ਭੇਜਿਆ ਵੀ ਸਾਡੀ ਉੱਥੇ ਡਾਕਟਰ ਨਾਲ ਗੱਲ ਹੋ ਗਈ ਆ, ਵੀ ਸਾਨੂੰ ਕੋਈ ਚੱਕਰ ਨਹੀਂ ਹੈਗਾ, ਤੁਹਾਡਾ ਇਲਾਜ ਹੋ ਜਾਊਗਾ। ਅਸੀਂ ਨੇ ਕਿਹਾ ਵੀ ਸਾਨੂੰ ਉੱਥੇ ਕਿਸੇ ਨੇ ਨਹੀਂ ਪੁੱਛਣਾ, ਜਦ ਕਿ ਟਰੀਟਮੈਂਟ ਤਾਂ ਤੁਹਾਡੇ ਕੋਲ ਚੱਲ ਰਿਹਾ ਸੀ।
ਕਿਉਂਕਿ ਉਹਨਾਂ ਨੇ ਕਿਹਾ ਵੀ ਅਸੀਂ, ਉਹਨਾਂ ਨੇ ਆਪਣੇ ਦੋ ਬੰਦੇ ਭੇਜੇ, ਉਹ ਦੋ ਬੰਦੇ ਜਦ ਰਜਿੰਦਰਾ 'ਚੋਂ ਆ ਚੁੱਕੇ ਤਾਂ ਜਦ ਸਾਨੂੰ ਉਹਨਾਂ ਨੇ ਸਿਚੁਏਸ਼ਨ ਦੇਖੀ, ਇੰਨੀ ਕ੍ਰਿਟੀਕਲ ਹੋਈ ਪਈ ਸੀ, ਪੇਸ਼ੈਂਟ ਜਮੀ ਡੈਡ ਹੀ ਸੀ, ਇੱਕ ਤਰ੍ਹਾਂ ਦਾ ਮ੍ਰਿਤਕ ਹੋ ਚੁੱਕਿਆ ਸੀ, ਸਾਰਾ ਉਹਨਾਂ ਦਾ ਬਲੱਡ ਝੜ ਚੁੱਕਿਆ ਸੀ।
ਸਾਰਾ ਬਲੱਡ ਝੜ ਗਿਆ,
ਉਹ ਉੱਥੋਂ ਖਿਸਕ ਗਏ ਜਿਹੜੇ ਉਹਨਾਂ ਨੇ ਨਾਲ ਭੇਜੇ ਸੀ, ਭੱਜ ਗਏ ਜੀ ਬਾਥਰੂਮ ਦਾ ਬਹਾਨਾ ਲਾ ਕੇ, ਉਹ ਜਦੀ ਲੰਘੇ ਜੀ ਹੋਰ ਤੋਂ। ਬਹੁਤ ਕੋਈ ਰਿਕਾਰਡ ਨਹੀਂ ਦਿੱਤਾ।
ਕੀ ਕਰਦੇ ਬਾਈ?
ਜਿਹੜੀ ਉਹਨਾਂ ਨੇ ਫਾਈਲ ਡਿਲੀਵਰੀ ਵਾਲੀ ਜਿਹੜੀ ਫਾਈਲ ਵੀ ਤਿਆਰ ਕਰੀ ਸੀ, ਆਪਣੇ ਡਾਕੂਮੈਂਟ ਵੀ ਤਿਆਰ ਕਰੇ ਸੀ, ਕੋਈ ਉਹ ਨਹੀਂ ਦਿੱਤਾ ਹੈਗਾ। ਬਕਾਇਦਾ ਸਾਡੇ ਕੋਲ ਜਦੋਂ ਮਰੀਜ਼ ਆਇਆ ਸੀ, ਬਿਲਕੁਲ ਤੰਦਰੁਸਤ ਮਰੀਜ਼ ਸੀ, ਕੋਈ ਉਹਨੂੰ ਕੋਈ ਪ੍ਰੋਬਲਮ ਨਹੀਂ ਸੀ, ਇੱਥੋਂ ਤੱਕ ਕਿ ਉਹਨੂੰ ਦਰਦ ਵੀ ਨਹੀਂ ਹੋਇਆ ਹੈਗਾ, ਕੋਈ ਵੀ ਦਰਦ ਨਹੀਂ ਸੀ। ਇਹਨਾਂ ਨੇ 12 ਵਜੇ ਮਰੀਜ਼ ਨੂੰ ਬੁਲਾਇਆ,
ਇੱਕ
ਦੁਪਹਿਰੇ 1 ਵਜੇ ਉਹਨਾਂ ਦਾ ਵੈਸੇ ਇੱਕ ਚੈੱਕਅਪ ਕਰਾਉਣ ਵਾਸਤੇ ਆਏ ਸੀ, ਇੱਕ ਸਿੰਪਲ ਜਿਹੜਾ ਜਿਵੇਂ ਵੀ ਕਰਾਇਆ ਜਾਂਦਾ ਵੀ ਇੱਕ
2 ਤਰੀਕ ਦੀ ਡਿਲੀਵਰੀ ਡੇਟ,
ਡਿਲੀਵਰੀ ਦੀ ਡੇਟ ਤਾਂ ਉਹਦਾ ਪਤਾ ਹੀ ਆ ਉਹਨਾਂ ਸਾਰਿਆਂ ਨੂੰ। ਧੱਕੇ ਨਾਲ ਉਹਨਾਂ ਦੀ ਡਿਲੀਵਰੀ ਕਰਾਈ ਗਈ। ਜਦੋਂ 12 ਵਜੇ 1:30 ਦੇ ਵਜੇ ਆਏ ਸੀ,
ਬੱਚੇ ਦੇ 10-15 ਦਿਨ ਰਹਿ ਗਏ।
ਕੰਟੈਕਟ ਕਰਿਆ ਉਸ ਤੋਂ ਬਾਅਦ ਡਾਕਟਰਾਂ ਨੇ ਤੁਹਾਡੇ ਨਾਲ?
ਸਾਡੇ ਨਾਲ ਕੋਈ ਕੰਟੈਕਟ ਨਹੀਂ ਕਰਿਆ ਜੀ, ਕੋਈ ਮੂੰਹ ਨਹੀਂ ਦਿਖਾਇਆ, ਹੁਣ ਤੱਕ ਕੁਝ ਨਹੀਂ ਵੀ ਉਹਨਾਂ ਨੇ ਆਪਣਾ ਕਰਿਆ ਹੈਗਾ।
ਸਾਰਾ ਪਿੰਡ ਖੜਾ ਜੀ, ਮੰਗ ਕਰਦੇ ਆ ਵੀ ਕਾਰਵਾਈ ਹੋਵੇ,
ਸਾਰਾ ਪਿੰਡ ਖੜਾ ਜੀ,
ਕਾਰਵਾਈ ਹੋਵੇ, ਹਾਂ ਜੀ,
ਕਾਰਵਾਈ ਡਾਕਟਰ ਦੇ ਖਿਲਾਫ।
ਅੱਗੇ ਨੂੰ
ਡਾਕਟਰ ਰਾਜਨ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਰਾਜਨ ਡਾਕਟਰ,
ਰਾਜਨ ਡਾਕਟਰ ਜੀ
ਕੇਸ ਖਰਾਬ ਕਰੂਗਾ ਜੀ ਉਹ, ਹਸਪੀਟਲ ਬੰਦ ਹੋਣਾ ਚਾਹੀਦਾ ਜੀ।
ਪਟਿਆਲਾ ਬਹੁਤ ਵੀ ਪਹਿਲਾਂ ਵੀ ਇਹਨਾਂ ਦੀਆਂ ਸੁਣੀਆਂ ਗਈਆਂ, ਬੰਦ ਹੋਣਾ ਚਾਹੀਦਾ ਜੀ।
ਕੱਲ੍ਹ ਹੋਰ ਕਹਿੰਦਾ ਕਰੂ ਸਾਡੇ।
ਮੇਰਾ ਨਾਮ ਰਜਿੰਦਰ ਸਿੰਘ, ਪਿੰਡ ਮੂੰਡਖੇੜਾ, ਨਾਭਾ ਰੋਡ, ਪਟਿਆਲਾ। ਤੇ ਮਸਲਾ ਇਹ ਸੀਗਾ, ਸਾਡੇ ਪਿੰਡ ਤੋਂ ਇਹ ਮੁੰਡਾ ਸਾਡਾ ਭਤੀਜਾ ਆ ਕ੍ਰਿਸ਼ਨ ਸੀ, ਤੇ ਇਸ ਦੀ ਮਿਸਿਜ ਪ੍ਰੈਗਨੈਂਟ ਸੀਗੇ, ਤੇ ਕਾਫੀ ਮਹੀਨਿਆਂ ਤੋਂ ਰਾਜਨ ਹਸਪੀਟਲ ਆ ਲਾਹੌਰੀ ਗੇਟ, ਉਹ ਤੋਂ ਟਰੀਟਮੈਂਟ ਚੱਲਦਾ ਸੀ। ਤੇ ਰੂਟੀਨ ਦੇ ਵਿੱਚ ਕੱਲ੍ਹ 20 ਤਰੀਕ ਨੂੰ, 20 ਜੂਨ ਨੂੰ ਰੂਟੀਨ ਦੇ ਵਿੱਚ ਇਹ ਚੈੱਕਅਪ ਕਰਵਾਉਣ ਆਏ। ਨਾਰਮਲ ਸੀ, ਕੋਈ ਪੇਨ ਨਹੀਂ ਸੀ, ਕੁਝ ਨਹੀਂ ਸੀ। ਤੇ ਡਾਕੂਮੈਂਟਸ ਦੇ ਮੁਤਾਬਕ ਜਿਹੜੀ ਡਿਲੀਵਰੀ ਹੋਣੀ ਸੀ ਉਹ 2 ਜੁਲਾਈ ਨੂੰ ਹੋਣੀ ਸੀ, ਠੀਕ ਹੈ। ਤੇ ਉਹਨਾਂ ਨੇ ਕੱਲ੍ਹ ਹੀ ਇਹਨਾਂ ਨੂੰ ਰੂਟੀਨ 'ਚ ਕੋਈ ਉਹਨੂੰ ਪ੍ਰੋਬਲਮ ਨਹੀਂ, ਕੋਈ ਦਰਦ ਨਹੀਂ, ਕੁਛ ਨਹੀਂ, ਵੀ ਚੈੱਕਅਪ ਕਰਵਾਉਣਾ। ਤੇ ਉੱਥੇ ਉਹ ਕਹਿੰਦੇ ਵੀ ਅੱਜ ਹੀ ਐਡਮਿਟ ਕਰੋ। ਤੇ ਕ੍ਰਿਸ਼ਨ ਕਹਿੰਦਾ ਵੀ ਅਸੀਂ ਹੁਣੀ ਆਟੋ ਟਾਈਮ ਤਾਂ ਐਡਮਿਟ ਹੋ ਨਹੀਂ ਸਕਦੇ ਇੱਥੇ, ਕਿਉਂਕਿ ਨਾ ਤਾਂ ਅਸੀਂ ਘਰ ਦੱਸ ਕੇ ਆਏ ਕਿਸੇ ਨੂੰ, ਠੀਕ ਆ, ਤੇ ਆਪਣੀ ਮੰਮੀ ਡੈਡੀ ਨੂੰ ਦੱਸਾਂਗੇ, ਨਾ ਕੋਈ ਸਾਡੇ ਕੋਲੇ ਪੈਸੇ। ਇੱਕ ਸਾਡੇ ਨਗਰ ਦੀ ਮਰਜ਼ਾਦਾ ਵੀ ਅਸੀਂ ਜਦੋਂ ਕੋਈ ਵੀ ਸ਼ੁਭ ਕੰਮ ਕਰਦੇ ਹਾਂ ਤਾਂ ਉਹ ਗੁਰੂ ਘਰ ਮੱਥਾ ਟੇਕ ਕੇ, ਗੁਰੂ ਘਰ ਮੱਥਾ ਟੇਕਣ ਗਏ। ਜਦੋਂ ਇੱਥੇ ਗਏ ਨਾ, ਉਹ ਇਹਨਾਂ ਦੇ ਦੱਸਣ ਦੇ ਮੁਤਾਬਕ ਯੂਟਰਸ ਦੇ ਅੰਦਰ ਉਹਨਾਂ ਨੇ ਮੈਡੀਸਨ ਰੱਖਤੀ ਪਹਿਲਾਂ, ਤੇ ਪਿੰਡ ਜਾ ਕੇ ਉਹਦੇ ਪੇਨ ਸ਼ੁਰੂ ਹੋ ਗਈ, ਠੀਕ ਹੈ। ਮੱਥਾ ਟੇਕ ਕੇ ਇੱਥੇ ਐਡਮਿਟ ਕਰ ਲਿਆ। ਨੀਅਰ ਅਬਾਊਟ ਸ਼ਾਮ ਨੂੰ 7 ਵਜੇ ਦੇ ਕਰੀਬ ਡਿਲੀਵਰੀ, ਨਾਰਮਲ ਡਿਲੀਵਰੀ ਹੋਈ ਆ, ਬੇਬੀ ਨੇ ਜਨਮ ਲਿਆ। ਉਸ ਤੋਂ ਬਾਅਦ ਜਿੱਥੇ ਤੱਕ ਸਾਨੂੰ ਅਨੁਮਾਨ ਹੈਗਾ ਵੀ ਕੋਈ ਅਨਟ੍ਰੇਨਡ ਦਾਈ ਸੀ ਜਿਹਨੇ ਇੱਕ ਲਖਤ ਬੱਚੇ ਨੂੰ ਖਿੱਚਿਆ ਹੋਊਗਾ ਬਾਹਰ, ਤੇ ਉਹਦੀ ਨਾ ਯੂਟਰਸ ਦੇ ਅੰਦਰੋਂ ਪੇਨ, ਉਹ ਸਰੀ ਨਾੜ ਜਿਹੜੀ ਹੈਗੀ ਆਪਣੀ ਖੂਨ ਦੀ ਵੇਨਜ, ਉਹ ਹੋ ਗਈ, ਕਰੈਕ ਹੋ ਗਈ ਅੰਦਰੋਂ।
ਠੀਕ ਹੈ, ਅਸੀਂ ਆਪਣਾ ਅਨੁਮਾਨ ਲਾ ਰਹੇ ਹਾਂ ਕਿ ਬਲੀਡਿੰਗ ਇਸੇ ਤਰੀਕੇ ਨਾਲ ਹੋਈ ਹੈ, 1 ਲੱਖ ਤਾਂ 3 ਘੰਟੇ ਦੇ ਵਿੱਚ ਇੰਨਾ ਖੂਨ ਨਿਕਲ ਜਾਣਾ। ਫਿਰ ਦੂਜੀ ਗੱਲ ਇਹ ਹੈਗੀ ਆ ਵੀ ਇਹ ਪਰਿਵਾਰ ਨੂੰ 3 ਘੰਟੇ ਮਿਲਣੇ ਨਹੀਂ ਦਿੱਤਾ, ਨਾ ਜੱਚੇ ਨੂੰ ਨਾ ਬੱਚੇ ਨੂੰ, ਦੋਵਾਂ ਨੂੰ ਮਿਲਣ ਨਹੀਂ ਦਿੱਤਾ।
ਕੀ ਕਿਹਾ ਡਾਕਟਰ ਨੇ?
ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਬਾਹਰ ਬੈਠੋ। ਠੀਕ ਹੈ, ਇਹਨਾਂ ਦੀ ਮੰਮੀ ਨੇ ਡੱਬਾ ਮੰਗਾ ਲਿਆ ਲੱਡੂਆਂ ਦਾ ਵੀ ਲੱਡੂ ਵੰਡਾ ਕੇ ਆਹ ਬੱਚਾ ਉਰੇ ਆ। ਇਹਨੂੰ ਡਾਕਟਰ ਕਹਿੰਦੇ ਤੈਨੂੰ ਕਿਹਨੇ ਕਿਹਾ ਡੱਬਾ ਲੈ ਕੇ ਆਉਣ ਨੂੰ?
ਨਾਰਾਜ਼ਗੀ ਕਰੀ।
ਠੀਕ ਹੈ, ਤਰਾਜ਼ਗੀ ਕੀਤੀ ਉਹਨਾਂ ਨੇ। ਇਸ ਨੂੰ ਕਿਹਾ ਵੀ ਤੈਨੂੰ ਕਿਹਨੇ ਕਿਹਾ ਐਡੀ ਛੇਤੀ ਡੱਬਾ ਲੈ ਕੇ ਆਉਣ ਨੂੰ। ਰਾਤ ਨੂੰ ਨੀਅਰ ਅਬਾਊਟ ਨੇ ਦੱਸਣ ਦੇ ਮੁਤਾਬਕ 10 ਵਜੇ ਉੱਥੋਂ ਹਾਂ ਪਤਾ ਲੱਗ ਗਿਆ ਉਹਨਾਂ ਨੂੰ, ਕਿਉਂਕਿ ਸਾਰੀ ਬਲੀਡਿੰਗ ਹੋ ਗਈ ਤੇ 3 ਘੰਟੇ ਲੰਘ ਗਏ, ਸਾਰਾ ਖੂਨ ਖਤਮ ਹੋ ਗਿਆ।
ਹੁਣ ਮੰਗ ਕੀ ਕਰਦੇ? ਪੋਸਟਮਾਰਟਮ ਹੋ ਰਿਹਾ?
ਪੋਸਟਮਾਰਟਮ ਹੋ ਰਿਹਾ ਤੇ ਅਸੀਂ ਕੰਮ ਉਹ ICICI bank ਦੇ ਵਿੱਚ ਜੌਬ ਕਰਦੀ ਸੀਗੀ ਚੰਡੀਗੜ੍ਹ।
ਕੀ ਕਰਦੀ ਸੀ ਲੜਕੀ?
ਤੇ ਅਸੀਂ ਪ੍ਰਸ਼ਾਸਨ ਤੋਂ ਆਪ ਜੀ ਦੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਵੀ ਡਾਕਟਰ ਦੀ ਅਣਗਹਿਲੀ ਦੇ ਕਾਰਨ ਹੀ ਇਹ ਜਿਹੜਾ ਭਾਣਾ ਵਰਤਿਆ। ਔਰ ਜਦੋਂ ਸਾਨੂੰ ਨਗਰ ਨੂੰ ਪਤਾ ਲੱਗਾ, ਸਾਰਾ ਪਿੰਡ ਸਵੇਰ ਦਾ ਖੜਿਆ। ਸਭ ਦੇ
ਫਿਰ ਰਜਿੰਦਰਾ ਹਸਪੀਟਲ ਆ ਗਏ।
ਰਜਿੰਦਰਾ ਹਸਪੀਟਲ ਜਦੋਂ ਚੈੱਕਅਪ ਕਰਵਾਇਆ ਡਾਕਟਰ ਸਾਹਿਬ ਨੇ, ਇਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਵੀ ਇਹਦੇ 'ਚ ਕੁਝ ਨਹੀਂ ਹੈਗਾ। ਠੀਕ ਹੈ, ਹਾਂਜੀ ਹਾਂਜੀ। ਤੇ ਇੱਥੇ ਗਿਆਨੀ ਵਾਰਡ ਦੇ ਵਿੱਚ ਲਿਆਂਦਾ। ਰਾਤ ਨੂੰ ਸਾਨੂੰ 12 ਵਜੇ ਇਹਨਾਂ ਨੇ ਫੋਨ ਕੀਤਾ, ਅਸੀਂ ਉਰੇ ਆਏ, ਫਿਰ ਮੋਰਚਰੀ 'ਚ ਰੱਖ ਕੇ ਗਏ।
ਹੁਣ ਸਾਰਾ ਪਿੰਡ ਇੱਥੇ ਮੌਜੂਦ ਹੈ?
ਸਾਰਾ ਪਿੰਡ ਸਵੇਰ ਦਾ, ਪਿੰਡ ਦੇ ਵਿੱਚ ਤੇ ਇੰਨਾ ਸੋਗਮਈ ਮਾਹੌਲ। ਅਸੀਂ ਚਾਹੁੰਦੇ ਹਾਂ ਵੀ ਡਾਕਟਰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਸਰਕਾਰ ਨੂੰ ਇਹੀ ਬੇਨਤੀ ਆ ਵੀ ਡਾਕਟਰ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਪੁਲਿਸ ਮੁਲਾਜ਼ਮ ਹੈਗੇ ਨੇ ਨਾਲ, ਠੀਕ ਹੈ।
ਕੱਲ੍ਹ ਕੋਈ ਹੋਰ ਦਾ ਕਰੂ ਕੰਮ ਜੀ
ਤੇ ਉਹ ਤੋਂ ਬਾਅਦ
ਡਿਲੀਵਰੀ ਕੀਤੀ ਹੈ, 6 ਵਜੇ ਆਈ ਹੈ, 7 ਵਜੇ ਡਿਲੀਵਰੀ ਹੋ ਗਈ ਹੈ। ਜ਼ਬਰਦਸਤੀ ਡਿਲੀਵਰੀ ਕਰ ਸਕਦੇ ਤੁਸੀਂ? ਬਸ ਫਿਰ ਤੋਂ 8:15 ਵਜੇ ਨੂੰ ਬਿਲਕੁਲ ਸੈੱਟ ਕਰਕੇ ਅੰਦਰੋਂ, ਜਿਵੇਂ ਪੇਸ਼ੈਂਟ ਦਾ ਅਸੀਂ ਰੂਟੀਨ ਬੀਪੀ ਪਲਸ ਦੇਖਣਾ ਹੁੰਦਾ ਹੈ, ਕਰਕੇ ਬਾਹਰ ਆਏ ਹਾਂ, ਜੋਤ ਬੱਤੀ ਕਰਨ ਲੱਗਿਆ, ਆਪਣਾ OPD ਬੈਠੀ ਸੀ ਉਹ ਦੇਖਣ ਲੱਗਿਆ। ਉਸ ਤੋਂ ਬਾਅਦ ਸਡਨਲੀ ਉਹ 9 ਵਜੇ ਉਹਦੀ ਬਲੀਡਿੰਗ ਹੋ ਗਈ ਹੈ ਬਸ।
ਨਹੀਂ, ਉਹਨਾਂ ਦਾ ਕਹਿਣਾ ਬਲੀਡਿੰਗ ਜ਼ਿਆਦਾ ਹੋ ਗਈ ਸੀ, ਸਾਨੂੰ ਦੱਸਿਆ ਨਹੀਂ ਗਿਆ। 2 ਘੰਟੇ ਬਾਅਦ, 2 ਘੰਟੇ ਬਾਅਦ ਦੱਸਿਆ ਗਿਆ, ਜਿਹੜਾ ਉਹ ਕਹਿ ਰਹੇ ਨੇ।
ਨਹੀਂ, ਸਵਾਲ 2 ਘੰਟੇ ਤੋਂ 3 ਘੰਟੇ ਟੋਟਲ ਡਿਲੀਵਰੀ ਨੂੰ ਹੋਏ ਨੇ। 10 ਵਜੇ ਪੇਸ਼ੈਂਟ ਉੱਥੇ ਪਹੁੰਚ ਗਏ, 2 ਘੰਟੇ ਕਿਵੇਂ ਹੋ ਗਏ?
ਡਿਲੀਵਰੀ ਇਸੀ ਜਗ੍ਹਾ ਤੇ ਹੋਈ ਜੀ?
ਹਾਂਜੀ।
ਉਦੋਂ ਬੱਚਾ?
ਬੱਚਾ ਠੀਕ ਹੈ।
ਬੱਚਾ ਠੀਕ ਹੈ। ਤੇ ਮੈਂ ਕਿਵੇਂ ਦੇਖਦੇ ਹੋ ਪਰਿਵਾਰ ਦੇ ਇਲਜ਼ਾਮਾਂ ਨੂੰ?
ਉਹ ਤੁਹਾਨੂੰ ਕੁਝ ਵੀ ਕਹਿ ਸਕਦੇ ਹਾਂ ਜੀ।
ਇਹ ਕਹਿ ਸਕਦੇ ਉਹਨਾਂ ਦਾ, ਫਿਰ ਮੈਂ ਤੁਹਾਨੂੰ ਇਹ ਗੱਲ ਰਿਪੀਟ ਕਰ ਰਿਹਾ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਬਲੀਡਿੰਗ ਬਹੁਤ ਜ਼ਿਆਦਾ ਹੋ ਗਈ ਸੀ, ਉਦੋਂ ਸਾਨੂੰ ਦੱਸਿਆ ਨਹੀਂ ਗਿਆ। ਉਸ ਤੋਂ ਬਾਅਦ ਦੇ ਵਿੱਚ ਸਾਨੂੰ ਰਜਿੰਦਰਾ ਰੈਫਰ ਕਰਤਾ ਗਿਆ। ਜੇ ਸਾਨੂੰ ਪਹਿਲਾਂ ਕਹਿੰਦਾ ਸਾਡਾ ਪੇਸ਼ੈਂਟ ਬਚ ਜਾਂਦਾ।
ਬੰਦਿਆਂ ਨੂੰ ਨਹੀਂ ਬੁਲਾਇਆ ਗਿਆ ਅੰਦਰ।
ਹਾਂਜੀ।
ਉਹਦੇ ਘਰ ਵਾਲੇ ਨੂੰ ਬੁਲਾਇਆ, ਉਹਦੀ ਮਾਂ ਨੂੰ ਬੁਲਾਇਆ, ਸਾਨੂੰ ਸਿਚੁਏਸ਼ਨ ਦੱਸੀ ਹੈ। ਮੈਂ ਕਿਹਾ ਤੁਸੀਂ ਇਹਨੇ ਕਿ ਰਜਿੰਦਰਾ ਚ ਲੈ ਕੇ ਜਾਣਾ ਹੈ ਕਿ ਉੱਥੇ ਲੈ ਕੇ ਜਾਣਾ? ਅਸੀਂ ਪਾਗਲ ਹਾਂ, ਅਸੀਂ 2 ਘੰਟੇ ਬਾਅਦ ਦੱਸਾਂਗੇ? ਤੁਸੀਂ ਆਪ ਦੱਸੋ, ਤੁਸੀਂ ਹੋਵੋ ਮੇਰੀ ਜਗ੍ਹਾ ਤੇ, ਤੁਸੀਂ ਕੀ ਕਰੋਗੇ?
ਆਬਵੀਅਸਲੀ, ਮਤਲਬ ਤੁਸੀਂ ਕਹਿੰਦੇ ਹੋ ਸਾਡੀ ਕੋਈ ਨੈਗਲੀਜੈਂਸੀ
ਨਹੀਂ। ਨਹੀਂ, ਨੈਗਲੀਜੈਂਸੀ ਨਹੀਂ, ਰੱਬ ਵੱਲੋਂ ਕੁਝ ਆ ਜਾਵੇ ਤਾਂ ਆਪਾਂ ਕੁਝ ਕਰ ਨਹੀਂ ਨਾ ਸਕਦੇ।
ਰੱਬ ਵੱਲੋਂ ਮਤਲਬ ਕਿਵੇਂ ਜੀ?
ਨਹੀਂ, ਐਵੇਂ ਹੈ ਨਾ ਕਿ 7:15 ਵਜੇ ਡਿਲੀਵਰੀ ਹੋਈ ਹੈ।
7:15 ਸ਼ਾਮੀ ਜੀ?
ਹਾਂਜੀ, 9 ਵਜੇ ਤੱਕ ਪੂਰਾ ਪੇਸ਼ੈਂਟ ਸੈੱਟ ਹੈ।
ਠੀਕ ਹੈ।
ਠੀਕ ਹੈ ਨਾ, 9 ਤੇ 10 ਦੇ ਵਿੱਚ ਵਿੱਚ ਉਹਨੂੰ ਇਹ ਦਿੱਕਤ ਹੋਈ ਹੈ, ਘੰਟੇ ਦੇ ਵਿੱਚ ਅਸੀਂ ਉਹਨੂੰ ਰੈਫਰ ਵੀ ਕਰ ਦਿੱਤਾ।
ਮੈਮ, ਜਦੋਂ ਉਰੋਂ ਗਏ ਨੇ ਉਦੋਂ ਜਿੰਦਾ ਸੀ ਜੀ?
ਹਾਂਜੀ, ਬੀਪੀ, ਪਲਸ ਸਾਰਾ ਕੁਝ ਸੀਗਾ। ਬੀਪੀ, ਪਲਸ ਸਾਰਾ ਕੁਝ ਠੀਕ ਸੀਗਾ।
ਤੁਸੀਂ ਰੈਫਰ ਕੀਤਾ?
ਸਾਡੇ ਬੰਦੇ ਲੈ ਕੇ ਗਏ ਨੇ ਤੇ ਛੱਡ ਕੇ ਆਏ ਨੇ, ਫਾਈਲ ਬਣਵਾ ਕੇ ਆਏ ਨੇ। ਫਾਈਲ ਦੇ ਵਿੱਚ ਉਹਨਾਂ ਦੀ ਸਾਰੇ ਉਹਨਾਂ ਜੋ ਵੀ ਉਹਨਾਂ ਦੀ ਫਾਰਮੈਲਿਟੀਜ਼ ਨੇ ਭੱਜ ਭੱਜ ਕੇ ਕਰਾ ਕੇ ਆਏ।
ਤੇ ਰਜਿੰਦਰਾ ਤੁਸੀਂ ਰੈਫਰ ਕੀਤਾ ਸੀ?
ਹਾਂਜੀ, ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਰਜਿੰਦਰਾ ਜੀ ਜਾਣਾ ਹੈ ਕਿ ਉੱਥੇ ਜਾਣਾ ਹੈ ਕੋਲੰਬੀਆ ਦੇ।
ਰੈਫਰ ਕਰਨ ਦਾ ਕੀ ਮਤਲਬ ਸੀ ਤੁਹਾਡਾ?
ਇਹੀ ਜੀ, ਬਲੀਡਿੰਗ ਕਰਕੇ।
ਬਲੀਡਿੰਗ ਕਰ ਮਤਲਬ 7 ਵਜੇ ਡਿਲੀਵਰੀ ਹੋਈ ਹੈ, 9:15 ਵਜੇ?
ਹਾਂਜੀ। 9 ਵਜੇ ਬਲੀਡਿੰਗ ਹੋਈ ਹੈ ਇੱਕਦਮ।
ਡਿਲੀਵਰੀ 7 ਵਜੇ ਹੋਈ ਹੈ?
ਹਾਂ, 7:15 ਵਜੇ।
7:15 ਵਜੇ ਹੋਈ, ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।